ਦੋਸਤੋ ਨਮਸਕਾਰ, ਸਤਿ ਸ੍ਰੀ ਅਕਾਲ। ਅਸੀਂ Ayurved Care Centre Chandigarh Sector 28A Kothi No. 7 ਤੋਂ ਬੋਲ ਰਹੇ ਹਾਂ। ਮੇਰੇ ਨਾਲ ਬੈਠੇ ਨੇ ਸਰਦਾਰ ਗੁਰਪ੍ਰੀਤ ਸਿੰਘ ਜੀ, ਲੌਂਗੋਵਾਲ ਦੇ ਲਾਗੇ ਇਹਨਾਂ ਦਾ ਪਿੰਡ ਹੈ। ਇਹ ਸਾਡੇ ਕੋਲ 30 ਅਪ੍ਰੈਲ ਨੂੰ ਆਪਣਾ ਟਰੀਟਮੈਂਟ ਲੈਂਦੇ ਹੈ, ਸ਼ੁਰੂ ਕਰਦੇ ਹਾਂ। ਅੱਜ 29 ਜੁਲਾਈ ਹੈ। ਗੁਰੂ ਮਹਾਰਾਜ ਦੀ ਕਿਰਪਾ ਨਾਲ ਤੇ ਸਾਡੇ ਆਯੁਰਵੇਦ ਦੀ ਦਵਾਈਆਂ ਦੇ ਨਾਲ, ਇਹ ਜਾਣਨ ਇਹਨਾਂ ਦਾ ਰੱਬ ਜਾਣੇ, ਜੋ ਬੋਲਣਗੇ ਸੱਚ ਜਾਣ ਕੇ ਸਤਿਗੁਰ ਦੀ ਕਿਰਪਾ, ਜਿੱਦਾਂ ਤੁਸੀਂ ਸੁਣ ਕੇ ਆਏ ਇੱਦਾਂ ਹੀ ਤੁਹਾਨੂੰ ਲੋਕ ਸੁਣ ਕੇ ਯਕੀਨ ਕਰਨ ਵੀ ਹਾਂ ਸੱਚ ਹੁੰਦਾ ਕਿਆ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ।
ਉਹ ਆਪਣੇ ਆਪ ਤੋਂ ਦੱਸੋ ਸਮਾਜ ਨੂੰ, ਜਨਤਾ ਨੂੰ ਪਤਾ ਲੱਗੇ ਵੀ ਸੱਚਾਈ ਕਿਆ ਹੈ।
ਹਾਂਜੀ।
ਬੋਲ।
ਮੇਰੀ ਜੀ ਧੜਕਣਾ ਘਟਦੀ ਸੀਗੀ। ਸੰਗਰੂਰ ਡਾਕਟਰ ਸਾਹਿਬ ਨੂੰ ਦਿਖਾਇਆ, ਉਹ ਕਹਿੰਦੇ ਵੀ ਸਟੰਟ ਪਊਗਾ। ਅਤੇ ਡਾਕਟਰ ਸਾਹਿਬ ਦੀ ਵੀਡੀਓ ਦੇਖੀ ਮੈਂ, ਵੀਡੀਓ ਦੇਖ ਕੇ ਉਹ ਤੋਂ ਬਾਅਦ ਇਹਨਾਂ ਕੋਲੇ ਆਇਆ। ਇਹਨਾਂ ਨੇ ਵੀ ਕਿਹਾ ਸੀ ਵੀ 3-4 ਮਹੀਨੇ ਦਵਾਈ ਖਾਣੀ ਪਊਗੀ, ਅਤੇ ਉਸ ਹਿਸਾਬ ਨਾਲ ਮੈਂ ਦਵਾਈ ਲੈ ਕੇ ਗਿਆ ਅਤੇ ਹੁਣ ਬਿਲਕੁਲ ਮੈਂ ਠੀਕ ਠਾਕ ਹਾਂ, ਧੜਕਣਾ ਵੀ ਮੇਰੀ ਠੀਕ ਹੈ ਜੀ।
ਇਹਨਾਂ ਦਾ ਪੰਪ ਹੀ ਲੋ ਹੋ ਗਿਆ ਸੀ, ਜਿਹਨੂੰ ਡਾਕਟਰ ਕਹਿੰਦੇ ਕਿ ਡਿਵਾਈਸ ਲੱਗਣੀ ਹੈ। ਇਹਨਾਂ ਦਾ ਡਾਇਗਨੋਜ਼ ਦੇ ਵਿੱਚ ਵੀ ਫਰਕ ਸੀਗਾ ਕਿ ਡਾਕਟਰ ਕਹਿੰਦਾ ਸਟੰਟ, ਸਟੰਟ ਦਾ ਇਹਨਾਂ ਦਾ ਕੇਸ ਹੀ ਨਹੀਂ ਸੀਗਾ। ਅਸੀਂ ਸਮਾਜ ਨੂੰ ਦੱਸੀਏ ਕਿ ਤੁਹਾਡੇ ਨਾਲ ਕਿਆ ਕਿਆ ਕੁਛ ਹੁੰਦਾ ਹੈ। ਇਸ ਕਰਕੇ ਹੁਣ ਇਹਨਾਂ ਦੀ ਧੜਕਣ ਵਗੈਰਾ ਸਭ ਕੁਝ ਠੀਕ ਹੈ, ਜਿੱਥੇ ਮਰਜ਼ੀ ਦੁਨੀਆ ਚੈੱਕ ਕਰਵਾਉਂਦੇ ਫਿਰਨ, ਪਰਮਾਤਮਾ ਦੀ ਕਿਰਪਾ ਪ੍ਰੈਕਟੀਕਲੀ ਇਹ ਤੁਹਾਡੇ ਸਾਹਮਣੇ ਬੈਠੇ ਨੇ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।